ਘਰ ਦੇ ਮਾਲਕ ਕਿਤੇ ਕੁਝ ਕੰਮ ਲਈ ਬਾਹਰ ਗਏ ਹੋਏ ਸੀ ਕਿ ਪਿੱਛੋਂ ਚੋਰ ਆਉਂਦੇ ਨੇ ਤੇ ਘਰ ਦੇ ਵਿੱਚ ਬੰਨਿਆ ਹੋਇਆ ਪਗ ਡੌਗ ਚੋਰੀ ਕਰਕੇ ਲੈ ਜਾਂਦੇ ਨੇ। ਜੀ ਹਾਂ, ਇਹ ਖਬਰ ਲੁਧਿਆਣਾ ਦੇ ਛਾਉਣੀ ਮੁਹੱਲੇ ਦੀ ਹੈ। ਤੁਸੀਂ ਵੀ ਜੇ ਧਿਆਨ ਨਾਲ ਨਹੀਂ ਸੁਣੀ ਤਾਂ ਸੁਣ ਲਓ ਕਿ ਹੁਣ ਤੁਹਾਡੇ ਘਰ 'ਚ ਪਾਲੇ ਹੋਏ ਪਾਲਤੂ ਵੀ ਸੁਰੱਖਿਅਤ ਨਹੀਂ ਨੇ। ਚੋਰਾਂ ਦਾ ਐਨਾ ਕੁ ਜ਼ਿਆਦਾ ਖੌਫ ਵੱਧ ਗਿਆ ਕਿ ਉਹ ਕੀਮਤੀ ਸਮਾਨ ਤੱਕ ਕੀ, ਜੇ ਘਰ 'ਚ ਐਂਟਰ ਹੁੰਦੇ ਨੇ ਤੇ ਵੇਖਦੇ ਨੇ ਉੱਥੇ ਬੇਜ਼ੁਬਾਨ ਹੈ ਤਾਂ ਉਸ ਨੂੰ ਚੋਰੀ ਕਰਕੇ ਲੈ ਜਾਂਦੇ ਨੇ। ਇਹ ਤਸਵੀਰਾਂ CCTV ਕੈਮਰੇ 'ਚ ਕੈਦ ਹੋ ਗਈਆਂ ਕਿ ਕਿੰਜ ਘਰ 'ਚ ਵੜ ਕੇ ਇੱਕ ਬੰਦਾ ਉੱਥੇ ਬੰਨੇ ਹੋਏ ਪਗ ਡੌਗ ਨੂੰ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ। ਘਰ ਦੇ ਮਾਲਕ ਜਦੋਂ ਵਾਪਸ ਆਉਂਦੇ ਨੇ ਤੇ ਵੇਖਦੇ ਨੇ ਕਿ ਪੱਗ ਉੱਥੋਂ ਗਾਇਬ ਹੈ ਤਾਂ ਉਸ ਦੀ ਭਾਲ ਕੀਤੀ ਜਾਂਦੀ ਹੈ ਤੇ ਫਿਰ CCTV ਤਸਵੀਰਾਂ ਖੰਖਾਲੀਆਂ ਜਾਂਦੀਆਂ ਨੇ, ਜਿਸ 'ਚ ਸਾਫ਼ ਤੁਸੀਂ ਵੇਖ ਸਕਦੇ ਹੋ ਕਿ ਕਿੰਜ ਇੱਕ ਬੰਦਾ ਆਉਂਦਾ ਹੈ ਤੇ ਫਿਰ ਪਗ ਡੌਗ ਨੂੰ ਉੱਥੋਂ ਦੀ ਲੈ ਕੇ ਫਰਾਰ ਹੋ ਜਾਂਦਾ ਹੈ। ਘਰ ਦੇ ਮਾਲਕ ਅਨੁਸਾਰ ਇਸ ਪਗ ਡੌਗ ਦੀ ਉਮਰ ਮਹਿਜ਼ 7 ਤੋਂ 8 ਮਹੀਨੇ ਹੈ ਤੇ ਘਰ ਦੇ ਬੱਚਿਆਂ ਦੇ ਨਾਲ ਇੰਨਾ ਕੁ ਪਿਆਰ ਸੀ ਕਿ ਜਦ ਦਾ ਇਹ ਬੇਜ਼ੁਬਾਨ ਘਰੋਂ ਗਿਆ ਹੈ, ਬੱਚਿਆਂ ਨੇ ਰੋਟੀ ਤੱਕ ਨਹੀਂ ਖਾਧੀ।
ਸਰ, ਮਾਮਲਾ ਜੀ ਕੱਲ੍ਹ 4 ਕੁ ਵਜੇ ਸਾਡੇ ਘਰ ਦੇ ਬਾਹਰੋਂ ਇੱਕ ਡੱਬੀਆਂ ਵਾਲੀ ਸ਼ਰਟ ਪਾਈ ਬੰਦੇ ਨੇ, ਕੈਪ ਪਾਈ, ਡੋਗ ਚੱਕ ਕੇ ਲੈ ਗਿਆ।
ਅੱਛਾ ਜੀ।
ਅਸੀਂ ਸੋਚਿਆ ਕੋਠੇ ਗਿਆ ਹੋਊਗਾ ਜਾਂ ਕਿਸੇ ਸਾਡੇ ਨਾਲ ਦੋ ਮਕਾਨ ਸਾਡੇ ਨੇ, ਉੱਧਰ ਵੜ ਜਾਂਦਾ ਕਿਰਾਏਦਾਰਾਂ ਕੋਲ।
ਸਾਹਮਣੇ।
ਅਸੀਂ ਲੱਭਦੇ ਰਹੇ ਅਤੇ ਬਾਅਦ 'ਚੋਂ ਅਸੀਂ ਕੈਮਰੇ ਚੈੱਕ ਕਰਾਏ ਚਿੰਟੇ ਸਪੇਅਰ ਵਾਲੇ ਦੁਕਾਨ 'ਤੇ, ਉਹਦੇ ਵਿੱਚ ਆ ਗਿਆ ਡੋਗ ਨੂੰ ਚੱਕ ਕੇ ਲੈ ਕੇ ਜਾ ਰਿਹਾ ਬੰਦਾ।
ਹੂੰ ਹੂੰ
ਪਰ ਉਹਨੇ ਜਦੋਂ ਕੈਮਰੇ ਦੇ ਕੋਲ ਆਇਆ, ਮੂੰਹ 'ਤੇ ਹੱਥ ਰੱਖ ਲਿਆ।
ਹੂੰ।
ਅਤੇ ਉਸ ਤੋਂ ਬਾਅਦ ਅਸੀਂ ਬਹੁਤ ਲੱਭ ਰਹੇ ਉਹਨੂੰ, ਰਾਤ 12 ਵੱਜ ਗਏ ਲੱਭਦੇ ਲੱਭਦੇ, ਬਹੁਤ ਜਗ੍ਹਾ ਦੇਖੀਆਂ ਅਸੀਂ, ਕੈਮਰੇ ਚੈੱਕ ਕਰਾਏ, ਪਰ ਸਾਨੂੰ ਹਾਲੇ ਤੱਕ ਕੋਈ ਸਫਲਤਾ ਨਹੀਂ ਮਿਲੀ। ਸਵੇਰੇ ਵੀ ਜਾ ਕੇ ਮੈਂ ਦੇਖ ਕੇ ਆਇਆ ਤਿੰਨ ਚਾਰ ਜਗ੍ਹਾ 'ਤੇ।
ਕਿੰਨੇ ਕੁ ਵਜੇ ਚੋਰੀ ਹੋਇਆ ਸੀ?
ਇਹ ਭਾਈ 4:05-10 ਮਿੰਟ 'ਤੇ ਗਿਆ ਅਤੇ 4:15 'ਤੇ ਆ ਗਿਆ ਕਲਿੱਕ ਮੂਵੀ 'ਚ।
ਤੇ ਕਿੰਨੇ ਕੁ ਸਾਲ ਦਾ ਸੀਗਾ ਡੋਗ ਤੇ ਕਿੰਨੇ ਦਾ ਲਿੱਤਾ ਸੀ?
8-9 ਮਹੀਨੇ ਦਾ ਸੀ ਸਰ, 15,000 ਦਾ ਲਿਆ ਸੀਗਾ ਇੱਥੋਂ ਦੀਪ ਹਸਪਤਾਲ ਦੇ ਕੋਲੋਂ, ਡੋਗ ਮਾਰਕੀਟ 'ਚੋਂ।
ਹੂੰ। ਅੱਛਾ ਜੀ। ਹੂੰ ਹੂੰ। ਤੇ ਕਹਿੰਦੇ ਕਿ ਬੱਚਿਆਂ ਦਾ ਪਿਆਰ ਇੰਨਾ ਪਿਆ ਸੀ, ਸਕੂਲ ਨਹੀਂ ਜਾ ਰਹੇ ਸਵੇਰੇ।
ਬਹੁਤ ਬੱਚਿਆਂ ਦਾ ਬਹੁਤ ਪਿਆਰ ਸੀ ਜੀ, ਖਾਣਾ ਨਹੀਂ ਖਾਧਾ ਰਾਤ ਉਹਨਾਂ ਨੇ।
ਜੀ ਜੀ। ਕਿੱਦਾਂ ਦੇਖਦੇ ਹੋ ਕਿ ਲੋਕਾਂ ਨੇ ਹੁਣ ਘਰਾਂ ਦੇ ਅੰਦਰ ਵੜ ਕੇ ਡੋਗ ਚੱਕਣੇ ਸ਼ੁਰੂ ਕਰਤੇ?
ਮੈਂ ਸਰ ਉਹੀ ਇਨਸਾਨ ਦੀ ਕੀ ਸੇਫਟੀ ਫਿਰ?
ਹੂੰ
ਸਾਨੂੰ ਤਾਂ ਖੁਦ ਡਰ ਪੈ ਗਿਆ ਕਿ ਕੱਲ੍ਹ ਨੂੰ ਬੱਚੇ ਹੈਗੇ ਛੋਟੇ ਸਾਡੇ ਘਰ ਦੇ, ਕੱਲ੍ਹ ਨੂੰ ਕੋਈ ਬੱਚਾ ਚੱਕ ਕੇ ਲੈ ਜੇ।
ਹੂੰ।
ਜਿਹੜਾ ਸ਼ਰੇਆਮ ਡੋਗ ਚੱਕ ਕੇ ਲੈ ਕੇ ਜਾ ਰਿਹਾ ਦਿਨ ਦਿਹਾੜੇ, ਕੋਈ ਰਾਤ ਨਹੀਂ, ਸ਼ਰੇਆਮ ਕੋਈ ਨੂੰ ਬੇਖੌਫ ਟੁਰ ਰਿਹਾ ਕਿ ਅਗਰ ਮੈਂ ਫੜਿਆ ਉਹਨੂੰ, ਡਰ ਹੀ ਹੈ ਨਹੀਂ, ਖਤਰਾ ਹੀ ਹੈ ਨਹੀਂ ਬੰਦੇ ਨੂੰ।
ਫਿਰ ਕਿਵੇਂ ਲੱਭੋਗੇ ਫਿਰ ਇਹਨੂੰ ਹੁਣ?
ਸਰ ਲੱਭਾਂਗੇ ਹੁਣ, ਪੁਲਿਸ ਸਟੇਸ਼ਨ ਜਾ ਰਿਹਾ ਮੈਂ 4 ਨੰਬਰ 'ਚ, ਉੱਥੇ ਕੰਪਲੇਂਟ ਕਰਾਊਂਗਾ।
ਹੂੰ ਹੂੰ
ਅਸੀਂ ਤਾਂ ਆਪਣੇ ਵੱਲੋਂ ਜਿੰਨੇ ਕੋਸ਼ਿਸ਼ ਅਸੀਂ ਕਰਾਂਗੇ।
ਹੂੰ। ਤੇ ਪਹਿਲਾਂ ਵੀ ਕੋਈ ਇਹ ਬੰਦਾ ਦੇਖਿਆ ਕਿਤੇ ਇਹਨੂੰ ਚੋਰੀ ਚੋਰੀ ਕਰਦੇ?
ਸਰ ਨਹੀਂ, ਅਸੀਂ ਨਹੀਂ ਦੇਖਿਆ। ਦਰਅਸਲ ਉਹਦੀ ਹਲੇ ਕਲਿੱਕਾਂ ਨਿਕਲ ਰਹੀਆਂ ਕੈਮਰੇ ਦੀਆਂ, ਕਈ ਜਗ੍ਹਾ 'ਤੇ ਕਹਿ ਕੇ ਆਇਆ ਮੈਂ, ਸ਼ਾਇਦ ਫੋਟੋ ਕਲੀਅਰ ਆ ਜੇ, ਕਿਉਂਕਿ ਜਸਟ ਉਹ ਕੈਮਰੇ ਦੇ ਮੂਹਰੇ ਆ ਕੇ ਉਹਨੇ ਹੱਥ ਅੱਗੇ ਰੱਖ ਲਿਆ।
ਹੂੰ ਹੂੰ। ਅੱਛਾ ਜੀ। ਅੱਛਾ ਜੀ।
ਮੂਵੀ ਦੇ ਵਿੱਚ ਆ ਰਿਹਾ ਸਾਫ਼, ਹੱਥ 'ਚ ਉਹਨੇ ਕੁੱਤਾ ਫੜਿਆ ਹੋਇਆ।
ਹੂੰ ਹੂੰ। ਤੇ ਰਾਤ ਦੇ ਲੱਭੀ ਜਾਂਦੇ ਹੋ, ਸਵੇਰੇ 5 ਵਜੇ ਦੇ ਕਹਿੰਦੇ ਲੱਭੀ ਜਾਂਦੇ।
ਸਵੇਰੇ 5 ਵਜੇ ਦਾ ਸਰ ਮੈਂ ਲੱਭ ਰਿਹਾ ਉਹਨੂੰ, ਰਾਤ 12:30 ਵੱਜ ਗਏ ਸਾਨੂੰ ਲੱਭਦੇ ਲੱਭਦੇ।
ਜਿਹੜੇ ਇੱਦਾਂ ਦੇ ਲੋਕ ਹੈ, ਘਰਾਂ ਦੇ ਵੜ ਕੇ ਇੱਦਾਂ ਕੁੱਤੇ ਚੱਕੀ ਜਾਂਦੇ ਹੈ ਨਾ, ਤੇ ਕੀ ਕਹਿਣਾ ਚਾਹੋਗੇ ਇੱਦਾਂ ਦੇ ਬੰਦਿਆਂ ਨੂੰ?
ਸਰ, ਬਹੁਤ ਨੀਚ ਹਰਕਤ ਹੈ, ਬਹੁਤ ਗਿਰੀ ਹਰਕਤ ਹੈ ਕਿ ਤੁਸੀਂ ਇੱਕ ਬੇਜ਼ਬਾਨ ਨੂੰ ਲੈ ਕੇ ਜਾ ਰਹੇ ਹੋ, ਉਹਦੇ ਮਾਲਕਾਂ ਦੂਰ ਕਰ ਰਹੇ ਹੋ, ਉਹ ਵੀ ਜਸਟ 2, 4, 5 ਹਜ਼ਾਰ ਪਿੱਛੇ। ਕੋਈ ਵੱਡੀ ਰਕਮ ਹੋਵੇ ਨਾ, ਬੰਦਾ ਕਹਿੰਦਾ ਕਿ ਯਾਰ ਚੋਰੀ ਕੀਤੀ, ਇੱਕ ਬੇਜ਼ਬਾਨ ਨੂੰ।
ਕਹਿੰਦੇ ਥੱਪੜ ਵੀ ਮਾਰੇ ਕੁੱਤੇ ਦੇ CCTV.
ਹਾਂ, ਉਹਨੂੰ ਮਾਰ ਰਿਹਾ, ਆ ਰਿਹਾ ਕੈਮਰੇ 'ਚ, ਉਹ ਭੌਂਕ ਰਿਹਾ ਵਿਚਾਰਾ, ਉਹਨੂੰ ਮਾਰ ਰਿਹਾ।
ਹਾਂ ਹੂੰ।